ਇੱਕ ਆਪਣਾ ਪੇਜੈਂਟ ਚਾਰ ਕਰ ਰਹੇ ਹਾਂ ਬਿਊਟੀ ਪੇਜੈਂਟ ਜਿਹਦੇ ਵਿੱਚ ਅਸੀਂ ਡਿਫਰੈਂਟ ਡਿਫਰੈਂਟ ਟਾਈਪ ਦੀ ਜਿਹੜੀ ਆ ਸਰਵਿਸਿਜ਼ ਦਵਾਗੇ ਵੂਮਨਸ ਨੂੰ ਕਿ ਉਹ ਆਪਣੇ ਆਪਣੀ ਪਰਸਨੈਲਿਟੀ ਡਿਵੈਲਪ ਕਰਨ ਐਜੂਕੇਟਿਡ ਹੋਣ ਔਰ ਆਪਣਾ ਖੁਦ ਤੋਂ ਆਪਣੇ ਪੈਰਾਂ ਤੇ ਖੜੀਆਂ ਹੋ ਕੇ ਨੈਕ ਜੋ ਹੈ ਨੈਕਸਟ ਸਟੈਪ ਪਲਾਨ ਔਰ ਹਰ ਲੈਵਲ ਤੱਕ ਅਚੀਵ ਕਰ ਸਕਦੇ ਅਸੀਂ ਉਹਨਾਂ ਲਈ ਉਹਨਾਂ ਨੂੰ ਇੱਕ ਪ੍ਰੋਵੀਜ਼ਨ ਦੇ ਰਹੇ ਹਾਂ ਇੱਥੇ ਔਰ ਇੱਥੇ ਸਾਰੀਆਂ ਸਰਵਿਸਿਜ਼ ਪ੍ਰੋਵਾਈਡ ਕੀਤੀਆਂ ਜਾਣਗੀਆਂ ਬਿਊਟੀ ਗਰੂਮਿੰਗ ਫਿਟਨੈਸ ਅండ్ ਮੈਨੀ ਅਦਰ ਸਰਵਿਸਿਜ਼ ਅਸੀਂ ਇੱਥੇ ਪ੍ਰੋਵਾਈਡ ਕਰਾਂਗੇ ਲੇਡੀਜ਼ ਪਰਪਸ ਕੀ ਹੋਏਗਾ ਉਹ ਕੀ ਕਰ ਸਕਦੇ ਹੋ ਇੱਥੇ ਟ੍ਰੇਨਿੰਗ ਲੈ ਇੱਕ ਤਾਂ ਅਸੀਂ ਇਮਪਲॉयਮੈਂਟ ਦੇ ਰਹੀਆਂ ਇੱਥੇ ਬਹੁਤ ਸਾਰੀ ਬੱਚੀਆਂ ਨੂੰ ਅਸੀਂ ਬੱਚਿਆਂ ਨੂੰ ਇਮਪਲॉयਮੈਂਟ ਦਵਾਂਗੇ ਜਿਹਦੇ ਨਾਲ ਉਹ ਸੈਲਫ ਡਿਪੈਂਡੈਂਟ ਹੋਣਗੇ ਤੇ ਇੱਥੋਂ ਸਿੱਖ ਕੇ ਹੋਰ ਬੱਚੀਆਂ ਜਿਹੜੀਆਂ ਅੱਗੇ ਆਪਣਾ ਜਿਹੜਾ ਬਿਜ਼ਨਸ ਆ ਸਟਾਰਟ ਕਰ ਸਕਦੀਆਂ ਨੇ 셀ਫ ਡਿਪੈਂਡੈਂਟ ਹੋ ਸਕਦੀਆਂ ਨੇ ਤੇ ਇਹ ਇੱਕ ਊਮਨ ਇੰਪਾਰਟਮੈਂਟ ਦਾ ਇੱਕ ਇੱਕ ਗੋਲ ਆ ਜਿਹੜਾ ਮੈਂ ਫਰਸਟ ਗੋਲ ਜਿਹੜਾ ਮੈਂ ਅਚੀਵ ਕਰਾਂਗੀ ਤੇ ਉਹਦੇ ਲਈ ਮੈਨੂੰ ਮੇਰੀ ਸੁਸਾਇਟੀ ਜਿਹੜੀ ਆ ਉਹ ਮੇਰੀ ਨਾਲ ਹੈਲਪ ਕਰੇਗੀ ਮੈਂ ਇਕੱਲੀ ਸਾਰਾ ਕੁਝ ਨਹੀਂ ਕਰ ਸਕਦੀ ਮੇਰੀ ਸੁਸਾਇਟੀ ਆ ਅਸੀਂ ਸਾਰੀ ਸੁਸਾਇਟੀ ਮਿਲ ਕੇ ਅਸੀਂ ਇਹਨਾਂ ਬੱਚਿਆਂ ਲਈ ਊਮਨਸ ਲਈ ਜੋ ਹੈ ਉਦੇ ਇੰਪਾਰਟਮੈਂਟ ਲਈ ਅਸੀਂ ਇਹ ਕਦਮ ਚੁੱਕਿਆ ਜਿੰਤਾ ਤੁਸੀਂ ਉਹਨੇ ਥੋੜੀ ਦੇਰ ਪਹਿਲੇ ਮੈਸੇਜ ਇੰਡਾ ਭੰਗ ਕੇ ਆਏ ਹੋ ਤੇ ਇਹਦੇ ਲਈ ਵੀ ਕੁਝ ਲੜਕੀਆਂ ਲਈ ਹੈ ਰੱਖਿਆ ਉਹ ਦੇਖੋ ਫਰਸਟ ਜਿਹੜੀ ਮਿਸਿਸ ਇੰਡੀਆ ਤੱਕ ਜਾਣ ਲਈ ਪਹਿਲਾਂ ਸਾਨੂੰ ਜਿਹੜਾ ਫਰਸਟ ਸਟੈਪ ਲੈਣਾ ਪੈਣਾ ਸਾਨੂੰ ਆਪਣੀ ਜਿਹੜੀ ਆਪਣੇ ਆਪ ਉੱਤੇ ਕੌਨਫੀਡੈਂਸ ਲੈ ਕੇ ਆਣਾ ਤੇ ਉਹ ਕੌਨਫੀਡੈਂਸ ਉਦੋਂ ਹੀ ਆਪਣਾ ਡਵੈਲਪ ਕਰਦੇ ਨੇ ਜਦੋਂ ਅਸੀਂ ਘਰ ਤੋਂ ਬਾਹਰ ਨਿਕਲਾਂਗੇ ਤੇ ਮੈਂ ਇੱਕ ਮੌਕਾ ਦਵਾਂਗੀ ਲੇਡੀਜ਼ ਨੂੰ ਕਿ ਇੱਥੇ ਆਣ ਆਪਣਾ ਜੋ ਹੈ ਉਹਨਾਂ ਦੀਆਂ ਗਰੂਮਿੰਗ ਕਲਾਸਿਸ ਫਿਟਨੈਸ ਬਿਊਟੀ ਦੇ ਰਿਲੇਟਿਡ ਅਸੀਂ ਇਹਨਾਂ ਨੂੰ ਨੌਲੇਜ ਦਵਾਂਗੇ ਤੇ ਉਹ ਅੱਗੇ ਮੋਰ ਹਾਈ ਲੈਵਲ ਅਚੀਵ ਕਰਨਗੇ ਜਿਹੜੇ-ਜਿਹੜੇ ਮਤਲਬ ਲੇਡੀਜ਼ ਜਾਂ ਲੜਕੀਆਂ ਬਿਊਟੀ ਕੰਪੀਟੀਸ਼ਨ 'ਚ ਜਾਣਾ ਚਾਹੁੰਦੀਆਂ ਉਹਨਾਂ ਨੂੰ ਹਰ ਤਰ੍ਹਾਂ ਦੀ ਗਾਈਡੈਂਸ ਮਿਲੇਗੀ ਇੱਥੇ ਕਹਿੰਦਾ ਮਤਲਬ ਹਾਂਜੀ ਹਰ ਤਰ੍ਹਾਂ ਦੀ ਗਾਈਡੈਂਸ ਮਿਲੇਗੀ ਉਹਨਾਂ ਦੀਆਂ ਜਿਹੜੀਆਂ ਗਰੂਮਿੰਗ ਕਲਾਸਿਸ ਵਿੱਚ ਉਹਨਾਂ ਨੂੰ ਕਿ ਉਹਨਾਂ ਨੇ ਫਸਟ ਸਟੈਪ ਤੋਂ ਲੈ ਕੇ ਲਾਸਟ ਸਟੈਪ ਤੱਕ ਕਿਵੇਂ ਉਹਨਾਂ ਨੇ ਕੰਪੀਟ ਕਰਨਾ ਹੈ ਉਹ ਸਾਰਾ ਕੁਝ ਇੱਥੇ ਸਿਖਾਇਆ ਜਾਏਗਾ ਕੀ ਮੈਸੇਜ ਹੈ ਮੇਰਾ ਮੈਸੇਜ ਇਹ ਹੈ ਕਿ ਜੇ ਆਪ ਇੱਕ ਤਾਂ ਇਹ ਕਲਚਰ ਹੱਬ ਵੀ ਹੈਗੀ ਐ ਕਿ ਅਸੀਂ ਆਪਣੇ ਕਲਚਰ ਨੂੰ ਨਾਲ ਲੈ ਕੇ ਚੱਲਾਂਗੇ ਅਸੀਂ ਇਹ ਕਲਚਰ ਨੂੰ ਨਹੀਂ ਭੁੱਲਣਾ ਤੇ ਅਸੀਂ ਮੈਂ ਬੱਚੀਆਂ ਨੂੰ ਇਹ ਇੱਥੇ ਸਿਖਾਵਾਂਗੀ ਅਚੀਵ ਕਰਨਾ ਹੈ ਪ੍ਰੋਫੈਸਰ ਡਾਕਟਰ ਰੇਸ਼ੀਦਾ ਸ਼ਰਮਾ ਡੀਨ ਗੁਰੂ ਨਾਨਕ ਦੇਵ ਯੂਨੀਵਰਸਿਟੀ ਰਿਸ਼ੋ ਕੈਂਪਸ ਬਰਦਾਸਪੁਰ ਆਰ ਮੈਡਮ ਸਾਡੇ ਡੀਨ ਨੇ ਡਾਕਟਰ ਸਾਹਿਬ ਬਹੁਤ ਅੱਛੇ ਮਿੱਤਰ ਨੇ ਔਰ ਜਿਹੜਾ ਨੇ ਉਪਰਾਲਾ ਕੀਤਾ ਜਿਹੜਾ ਪ੍ਰੋਜੈਕਟ ਆਇਆ ਇਸ ਬਿਊਟੀ ਪੇਸ਼ੈਂਟ ਦੇ ਨਾਮ ਤੇ ਆਈ ਹੋਪ ਥਿਸ ਇਜ਼ ਵਨ ਆਫ ਦਾ ਫਰਸਟ ਕਾਰਨਰ ਸਟੋਨ ਥਿਸ ਇਜ਼ ਵਨ ਆਫ ਦਾ ਫਰਸਟ ਸਟੋਨ ਲੇਡ ਹੇਅਰ ਜਿਹੜਾ ਕਿ ਔਮਨ ਇੰਪਾਵਰਮੈਂਟ ਦੇ ਪ੍ਰਤੀ ਸੰਕਲਪ ਲੈ ਕੇ ਜਾ ਰਹੇ ਮੈਡਮ ਨੇ ਅਸੀਂ ਆਪ ਦੇਖ ਰਹੇ ਹਾਂ ਕਿ ਕੁਝ ਸਮੇਂ ਦੇ ਵਿੱਚ ਬਹੁਤ ਜ਼ਿਆਦਾ You know, they have beauty pageants which she has been honored. And she has been honored as Mrs. India for that matter. Or talent the way she has been doing the things on Instagram and the way she has been posting her reels. So remarkably, women's journey I have seen because for the last 20 years we have been colleagues also. So the journey of an engineer, then doctorate, and then to this part is a great journey. Or Vishyan supported a doctorate. ਇਹਨਾਂ ਨੇ ਕਮਾਲ ਕਰਦੇ ਤਿੰਨ ਵਾਰ ਮੈਨੂੰ ਲੱਗਦਾ ਗੁਰਦਾਸਪੁਰ ਸ਼ਹਿਰ ਦੇ ਵਿੱਚ ਇਸ ਤੋਂ ਵੱਡਾ ਕੋਈ ਉਹ ਚੀਜ਼ ਨਹੀਂ ਹੈਗੀ ਉਹ ਸਾਡਾ ਗੁਰਦਾਸਪੁਰ ਇੱਕ ਬੈਕਵਰਡ ਏਰੀਆ ਹੈ ਕਿ ਇੱਥੋਂ ਦੀਆਂ ਲੜਕੀਆਂ ਬਹੁਤ ਘੱਟ ਹੁੰਦੀਆਂ ਲੱਗਦਾ ਕਿ ਕੁਝ ਉਹਨਾਂ ਨੂੰ ਕੈਬਿਨੇਟਲੀ ਇਹ ਦੇਖੋ ਜਿਹੜੇ ਤੁਸੀਂ ਤੋਂ ਗੱਲ ਪੁੱਛੀਏ ਐਕਚੁਅਲੀ ਮੰਨ ਤਾਂ ਰਹੀ ਹੈ ਕਿਉਂਕਿ ਮੈਂ ਡਾਕਟਰ ਸਾਹਿਬ ਨਾਲ ਸ਼ੇਅਰ ਕਰਦਾ ਰਿਹਾ ਮੈਡਮ ਨਾਲ ਸ਼ੇਅਰ ਕਰਦਾ ਰਿਹਾ ਐਕਚੁਅਲ ਮੰਨ ਤਾਂ ਵੀ ਰਿਹਾ ਹੈ ਕਿ ਸਾਡਾ ਇੱਕ ਬੈਕਵਰਡ ਏਰੀਆ ਹੈ ਮੈਡਮ ਨੇ ਆਪਣੀ ਜਰਨੀ 'ਚ ਜੋ ਔਕੜਾਂ ਦੇਖੀਆਂ ਮੁਸ਼ਕਿਲਾਂ ਦੇਖੀਆਂ ਉਹ ਸਾਡੇ ਬੱਚੇ ਨਾ ਦੇਖਣ ਔਰ ਹੋਰ ਅੱਗੇ ਜਾ ਕੇ ਕਿਵੇਂ ਰਿਪਰੈਜ਼ੈਂਟ ਕਰੀਏ ਕਿਉਂਕਿ ਸਾਡੇ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਟੈਲੈਂਟ ਹੈ ਪਰ ਮਨੋਵਲਦੀ ਕਮੀ ਹੈ ਮੈਨੂੰ ਲੱਗਦਾ ਹੈ ਕਿ ਜਿਹੜਾ ਇੰਸਟੀਚਿਊਟ ਅਸੀਂ ਖੋਲਣ ਜਾ ਰਹੇ ਹਾਂ ਮੈਂ ਐਸੀ ਐਸਾ ਕਰਾਂਗੇ ਇਸ ਬਿਲਕੈ ਸਾਰਾ ਕੁਝ ਕਰਾਂਗੇ ਸਾਰੇ ਜਿਹੜਾ ਸਟੂਡੀਓ ਖੋਲਣ ਜਾ ਰਹੇ ਹਾਂ ਇਹਦੇ ਵਿੱਚ ਇੱਕ ਬਹੁਤ ਵੱਡਾ ਬੱਚੇ ਦਾ ਇੱਕ ਪਰਸਨੈਲਿਟੀ ਡਿਵੈਲਪਮੈਂਟ ਵਾਲਾ ਪਾਰਟ ਆਏਗਾ ਇੱਕ ਮਨੋਵਲ ਆਏਗਾ ਔਰ ਉਹਨੂੰ ਇੱਕ ਐਕਸਪਲੋਰਰ ਮਿਲੇਗਾ ਕਿ ਕਿਸ ਤਰ੍ਹਾਂ ਬਾਹਰ ਵਾਲੀ ਜਿਹੜੀ ਦੁਨੀਆ ਹੈ ਉਹਨਾਂ ਨਾਲ ਇੰਟਰੈਕਟ ਕਰੇ ਔਰ ਆਈ ਹੋਪ ਵੀ ਜਿਦਾ ਡਾਕਟਰ ਸਾਹਿਬ ਨੇ ਖੁਦ ਇੱਕ ਅਚੀਵ ਇਹ ਸਾਡੀ ਆਉਣ ਵਾਲੇ ਜੇ ਸਾਡੀ ਆਉਣ ਵਾਲੀ ਪੀੜ੍ਹੀਆਂ ਨੇ ਉਹਨਾਂ ਨੂੰ ਸਿੱਖਿਸ਼ਿਤ ਕਰਨਗੇ ਔਰ ਇੱਕ ਜੜਾ স্বর্ণਿੰਮ ਭਾਰਤ ਦਾ ਹੀ ਸੁਪਨਾ ਲੈ ਕੇ ਜਾਣੇ ਆ ਉਹਦੇ ਵਿੱਚ ਔਮਨ ਇੰਪਾਵਰਮੈਂਟ ਦੀ ਕੰਟਰੀਬਿਊਸ਼ਨ ਹੈ ਮੇਰੀ ਇਤਿਹਦੋਂ ਵਧਾਈ ਔਰ ਬਹੁਤ ਬਹੁਤ ਕੰਗ੍ਰੈਚੁਲੇਸ਼ਨ ਟੂ ਬੋਥ ਆਫ ਦਾ ਮੈਂਟਰਸ ਆਫ ਦਿਸ ਇੰਸਟੀਟਿਊਸ਼ਨ ਸੋ ਆਈ ਫੀਲ ਦਿਸ ਇਜ਼ ਅ ਗ੍ਰੇਟ ਥਿੰਗ